ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਸਾਹਮਣੇ ਗੀਤ ਪੇਸ਼ ਕਰ ਰਿਹਾ ਆਪਣਾ ਪੰਜਾਬ ਹੋਵੇ, ਹੱਥ 'ਚ ਕਿਤਾਬ ਹੋਵੇ। ਗੀਤ ਦਾ ਕੱਲਾ ਕੱਲਾ ਬੋਲ ਸੁਣਨ ਵਾਲਾ, ਧਿਆਨ ਦੇਣਾ। ਹੂੰ, ਆਪਣਾ ਪੰਜਾਬ ਹੋਵੇ, ਹੱਥ 'ਚ ਕਿਤਾਬ ਹੋਵੇ, ਖਾਣ ਪੀਣ ਚੰਗਾ ਹੋਵੇ, ਬੋਲਦਾ ਨਾ ਮੰਦਾ ਹੋਵੇ, ਬੁਰੇ ਨਸ਼ਿਆਂ ਤੋਂ ਬਚੇ ਓਏ, ਬੁਰੇ ਨਸ਼ਿਆਂ ਤੋਂ ਬਚੇ, ਸਿਹਤ ਨਾ ਖਰਾਬ ਹੋਵੇ, ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ। ਰੱਜੀ ਪੁੱਜੀ ਨੀਤ ਵਾਲੇ ਆਗੂ ਸਚਿਆਰੇ ਹੋਣ, ਚਾਰੇ ਪਾਸੇ ਖੁਸ਼ਹਾਲੀ ਲੋਕੀ ਨਾ ਵਿਚਾਰੇ ਹੋਣ। ਇੱਥੋਂ ਦਿਆਂ ਜੰਮਿਆਂ ਦਾ, ਇੱਥੋਂ ਦਿਆਂ ਜੰਮਿਆਂ ਦਾ ਇੱਥੇ ਪੂਰਾ ਖਾਬ ਹੋਵੇ, ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ। ਬੀਬੀਆਂ ਦਾ ਹਾਸਾ ਅਤੇ ਬਾਬਿਆਂ 'ਚ ਜੋਸ਼ ਹੋਵੇ, ਕੁੜੀਆਂ ਆਜ਼ਾਦ ਹੋਣ ਮੁੰਡਿਆਂ ਨੂੰ ਹੋਸ਼ ਹੋਵੇ, ਕੁੜੀਆਂ ਆਜ਼ਾਦ ਹੋਣ ਮੁੰਡਿਆਂ ਨੂੰ ਹੋਸ਼ ਹੋਵੇ। ਕਿਸੇ ਨੂੰ ਨਾ ਦੋਸ਼ ਆਪੋ, ਕਿਸੇ ਨੂੰ ਨਾ ਦੋਸ਼ ਆਪੋ ਆਪਣਾ ਹਿਸਾਬ ਹੋਵੇ, ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ। ਲਹਿੰਦੇ ਚੜ੍ਹਦੇ ਨਾ ਕੋਈ ਕਿਸੇ ਨਾਲ ਵੈਰ ਹੋਵੇ, ਲਹਿੰਦੇ ਚੜ੍ਹਦੇ ਨਾ ਕੋਈ ਕਿਸੇ ਨਾਲ ਵੈਰ ਹੋਵੇ, ਰੁੱਖ ਪਸ਼ੂ ਪੰਛੀਆਂ ਤੇ ਬੰਦਿਆਂ ਦੀ ਖੈਰ ਹੋਵੇ, ਰੁੱਖ ਪਸ਼ੂ ਪੰਛੀਆਂ ਤੇ ਬੰਦਿਆਂ ਦੀ ਖੈਰ ਹੋਵੇ। ਸਤਲੁਜ ਬੋਲੀ ਪਾਵੇ ਓਏ, ਸਤਲੁਜ ਬੋਲੀ ਪਾਵੇ, ਨੱਚਦਾ ਚਨਾਬ ਹੋਵੇ, ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ।